ਅੱਜ ਦਾ ਪ੍ਰੋਗਰਾਮ ਅੰਮ੍ਰਿਤਸਰ ਦੀ ਫੋਕਲੋਰ ਅਕਾਦਮੀ ਦੇ ਵੱਲੋਂ ਆ। ਇਹਦੇ ਵਿੱਚ ਅਸੀਂ ਵੀ ਸਪੋਰਟ ਦੇ ਵਿੱਚ ਆਏ ਆ, ਕਿਉਂਕਿ ਜਿਹੜਾ ਮੁੱਦਾ ਇਹਦੇ ਵਿੱਚ ਹੈਗਾ, ਉਹ ਯੂਪੀ ਦੇ ਵਿੱਚ ਇੱਕ ਦਲਿਤ ਕੁੜੀ ਮਨੀਸ਼ਾ, ਜਿਹਦਾ ਬਲਾਤਕਾਰ ਕੀਤਾ ਗਿਆ ਔਰ ਬਲਾਤਕਾਰ ਤੋਂ ਬਾਅਦ ਉਹਦੀ ਜੀਭ ਕੱਟੀ ਗਈ ਆ, ਉਹਦੀ ਰੀੜ੍ਹ ਦੀ ਹੱਡੀ ਤੋੜੀ ਗਈ ਆ। ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਉਹਦੀ ਮੌਤ ਹੋਈ ਆ। ਲੇਕਿਨ ਜਿਹੜਾ ਯੂਪੀ ਦਾ ਪ੍ਰਸ਼ਾਸਨ ਆ, ਉਹਨਾਂ ਨੇ ਰਾਤ ਦੇ ਹਨੇਰੇ ਦੇ ਵਿੱਚ ਚੋਰੀ ਘਰਦਿਆਂ ਨੂੰ ਦੱਸਿਆਂ ਬਗੈਰ ਉਹਦਾ ਸੰਸਕਾਰ ਵੀ ਕਰ ਦਿੱਤਾ ਔਰ ਜਿਹੜੀ ਰਿਪੋਰਟ ਜਿਹੜੀ ਆ ਪੋਸਟਮਾਰਟਮ ਦੀ ਦਿੱਤੀ ਗਈ ਆ, ਉਹਦੇ ਵਿੱਚ ਕਿਹਾ ਗਿਆ ਕਿ ਉਹਦੇ ਮਾਮੂਲੀ ਸੱਟ ਲੱਗੀ ਆ, ਕੋਈ ਉਹਦਾ ਬਲਾਤਕਾਰ ਨਹੀਂ ਹੋਇਆ। ਇਸ ਜ਼ਿਆਦਤੀ ਦੇ ਖਿਲਾਫ ਸਾਰਾ ਮੁਲਕ ਹੀ ਇਕੱਠਾ ਹੋ ਗਿਆ, ਖੜ੍ਹਾ ਹੋ ਗਿਆ। ਥਾਂ ਥਾਂ ਦੇ ਉੱਤੇ ਸਾਰੇ ਦੇਸ਼ 'ਚ ਜਲਸੇ, ਜਲੂਸ, ਮੁਜ਼ਾਹਰੇ ਹੋ ਰਹੇ ਆ। ਉਹਦੀ ਕੜੀ ਦੇ ਵਜੋਂ ਅੱਜ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਲੋਕ ਜਿਹੜੇ ਆ, ਉਹ ਮੁਜ਼ਾਹਰਾ ਕਰ ਰਹੇ ਆ। ਅਸੀਂ ਵੀ ਇਹਦੇ ਵਿੱਚ ਸ਼ਾਮਲ ਆ।
ਮੰਗ ਕੀ ਕਰਦੇ ਹੋ?
ਸਾਡੀ ਮੰਗ ਆ, ਯੂਪੀ ਦੀ ਜਿਹੜੀ ਯੋਗੀ ਸਰਕਾਰ ਆ, ਜਿੰਨੇ ਬਲਾਤਕਾਰ ਹੋ ਰਹੇ ਪਿਛਲੇ ਅਰਸੇ ਦੇ ਵਿੱਚ 25% ਇਕੱਲੇ ਯੂਪੀ ਦੇ ਵਿੱਚ ਹੋ ਰਹੇ ਆ, ਜ਼ੁਲਮ ਹੋ ਰਿਹਾ ਲੋਕਾਂ ਤੇ, ਇਹ ਫੌਰੀ ਤੌਰ ਤੇ ਬਰਖਾਸਤ ਕੀਤੀ ਜਾਣੀ ਚਾਹੀਦੀ ਆ, ਇਹਦਾ ਅਸਤੀਫਾ ਹੋਣਾ ਚਾਹੀਦਾ ਔਰ ਉੱਥੇ ਦੁਬਾਰਾ ਚੋਣਾਂ ਹੋ ਕੇ ਨਵੀਂ ਸਰਕਾਰ ਬਣਨੀ ਚਾਹੀਦੀ ਆ। ਜਿਹੜਾ ਉਹ ਹਾਥਰਸ ਦਾ ਜ਼ਿਲ੍ਹਾ ਮੈਜਿਸਟ੍ਰੇਟ ਆ, ਡਿਪਟੀ ਕਮਿਸ਼ਨਰ ਆ, ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਮੁਕੱਦਮਾ 302 ਦਾ ਉਹਦੇ ਉੱਤੇ ਵੀ ਚੱਲਣਾ ਚਾਹੀਦਾ।
ਤੁਹਾਨੂੰ ਕੀ ਲੱਗਦਾ ਪ੍ਰੋਟੈਸਟ ਦੇ ਨਾਲ ਉਹ ਯੋਗੀ ਸਰਕਾਰ ਤੋਂ ਪਹਿਲਾਂ
ਇਹ ਲੋਕ ਲਹਿਰ ਜਿੰਨੀ ਖੜ੍ਹੀ ਹੋ ਗਈ ਆ ਜੀ, ਇਹ ਜੋਗੀ ਸਰਕਾਰ ਨੂੰ ਹੁਣ ਜਾਣਾ ਹੀ ਪਏਗਾ, ਕਿਉਂਕਿ ਸਾਰੀ ਜਨਤਾ ਮੁਲਕ ਦੀ ਖੜ੍ਹੀ ਹੋ ਗਈ ਆ। ਅਸੀਂ ਇਕੱਲੇ ਨਹੀਂ, ਇਕੱਲੇ ਦਲਿਤ ਨਹੀਂ ਗੇ, ਇਕੱਲੀਆਂ ਸਿਆਸੀ ਪਾਰਟੀਆਂ ਨਹੀਂ, ਅੱਜ ਦੇਸ਼ ਦੀ ਸਾਰੀ ਜਨਤਾ ਜਿਹੜੀ ਖੜ੍ਹੀ ਹੋ ਗਈ ਇਹਦੇ ਖਿਲਾਫ ਦੇ ਵਿੱਚ।
ਅਸੀਂ ਜਿਹੜਾ ਦਲਿਤ ਔਰਤ, ਦਲਿਤ ਜਿਹੜੀ ਕੁੜੀ ਆ ਮਨੀਸ਼ਾ, ਜਿਹੜਾ ਉਹਦੇ ਨਾਲ ਬਲਾਤਕਾਰ ਹੋਇਆ, ਉਸ ਤੋਂ ਬਾਅਦ ਹਸਪੀਟਲ 'ਚ ਉਹਨੂੰ ਮਾਰਿਆ ਗਿਆ, ਉਸ ਤੋਂ ਬਾਅਦ ਘਰ ਤੋਂ ਬਗੈਰ ਉਹਦਾ ਸੰਸਕਾਰ 2:30 ਵਜੇ ਕੀਤਾ ਗਿਆ। ਤੇ ਅਸੀਂ ਉਸ ਚੀਜ਼ ਦੇ ਖਿਲਾਫ ਹਾਂ। ਅਸੀਂ ਕਹਿੰਦੇ ਕਿ ਉਹਦਾ ਮੈਡੀਕਲ ਹੋਣਾ ਚਾਹੀਦਾ ਸੀ, ਉਹਦੀ ਜਿਹੜੀ ਡੈੱਡ ਬੋਡੀ ਉਹਦੇ ਵਾਰਸਾਂ ਨੂੰ ਦੇਣੀ ਚਾਹੀਦੀ ਸੀ ਤੇ ਜਿਹੜੇ ਜਿਹੜੇ ਦੋਸ਼ੀ ਨੇ ਉੱਥੇ ਪੁਲਿਸ ਅਫਸਰ, ਉਹਨਾਂ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਉਹ ਕੀ ਕਰਨ ਡਏ ਕਿ ਛੋਟੇ ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਕਾਰਵਾਈ ਕਰਤੀ, ਜਦੋਂ ਕਿ ਡੀਜੀਪੀ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਕਿ ਡੀਜੀਪੀ ਕਹਿ ਰਿਹਾ ਬਲਾਤਕਾਰ ਨਹੀਂ ਹੋਇਆ, ਉਹਨੂੰ ਰਾਤ ਨੂੰ ਕਾਹਦੇ ਲਈ ਸਾੜਿਆ ਗਿਆ? ਡੀਜੀਪੀ ਦੇ ਬਗੈਰ ਥੋੜ੍ਹਾ ਕਿ ਛੋਟਾ ਮੁਲਾਜ਼ਮ ਸਾੜ ਸਕਦਾ? ਤੇ ਇਸ ਚੀਜ਼ ਦੇ ਅਸੀਂ ਖਿਲਾਫ।
ਕੀ ਮੰਗ ਕਰਦੇ ਸਰ ਤੁਸੀਂ?
ਅਸੀਂ ਕਹਿੰਦੇ ਕਿ ਉਹਨਾਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਸਰਕਾਰ ਉੱਥੋਂ ਦੀ ਤੋੜਨੀ ਚਾਹੀਦੀ, ਕਿਉਂਕਿ ਉਹਦੇ ਨਾਲ ਲਗਾਤਾਰ ਬਲਾਤਕਾਰ ਹੋ ਰਹੇ ਦੇਸ਼ ਦੇ ਵਿੱਚ। ਉਹਨਾਂ ਦੇ ਉੱਥੇ ਮੁੱਖ ਮੰਤਰੀ ਦਾ ਜਿਹੜਾ ਮਿਨਿਸਟਰ ਹੈ, ਉਹ ਉਹਦੇ 'ਚ ਇਨਵੋਲਵ ਨੇ, ਉਹਦੇ 'ਚ ਕੀ ਕਹਿੰਦੇ ਪਹਿਲਾਂ ਵੀ ਜਿਹੜੇ ਮੰਤਰੀ ਰਹੇ ਨੇ ਉਹ ਇਨਵੋਲਵ ਨੇ। ਇਸ ਲਈ ਲਗਾਤਾਰ ਉਹ ਢਾਂਚਾ ਜਿਹੜਾ ਵਿਗੜਿਆ ਪਿਆ ਦੇਸ਼ ਦੇ ਵਿੱਚ।
ਸਰਕਾਰ ਤੁਹਾਡੀ ਗੱਲ ਨਹੀਂ ਸੁਣਦੀ, ਤੁਹਾਡਾ ਆਪਸ਼ਨ?
ਅਸੀਂ ਧਰਨੇ ਤੇ ਵੀ ਬਹਾਂਗੇ ਇੱਥੇ, ਅਸੀਂ ਉਹਨੂੰ ਇਨਸਾਫ ਦੇਣ ਲਈ ਧਰਨੇ ਤੇ ਵੀ ਬਹਾਂਗੇ।
अमृतसर से संदीप कुमार की रिपोर्ट, SMZ news.